ਹਾਂਜੀ, ਕੀ ਹਾਲ ਆ ਮਿੱਤਰੋ? ਹੋਰ ਠੀਕ ਠਾਕ ਸਾਰੇ? ਕਰਤਾ ਟਰੈਕਟਰ ਅੱਜ ਫਿੱਟ ਹੋ ਗਏ, 5-6 ਦਿਨ ਖੁੱਲੇ ਨੂੰ। ਹੋ ਤਾਂ ਲੇਟ ਗਏ, ਕੱਲ ਸੰਡੇ ਸੀ, ਸਮਾਨ ਨਹੀਂ ਪਹੁੰਚਿਆ। ਬਾਕੀ ਹੁਣ ਇੱਧਰ 20 ਕੁ ਮਿੰਟ ਲੱਗ ਜਾਣਗੇ, ਕੋਈ ਥੋੜਾ ਜਿਹਾ ਗੜਬੜ ਹੋ ਗਈ ਸੀਗੀ। ਤੇ ਫੇਰ ਮੁੜ ਕੇ ਚਲਾਉਣੇ ਆ ਇਹਨੂੰ, ਰਾਤ ਨੂੰ ਕਰਦੇ ਆ ਚੈੱਕ। ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਆ ਖੜਿਆ ਸਵਰਾਜ ਏਜੰਸੀ 'ਚ ਪੁਰਾਣੇ ਟਰੈਕਟਰ, ਜੇ ਕਿਸੇ ਵੀਰ ਭਰਾ ਨੇ ਲੈਣੇ ਆ। ਇੱਕ ਦੋ ਹੀ ਹੁੰਦੇ ਆ ਰਾਜਸਥਾਨ ਨੰਬਰ ਜਾਂ ਹਰਿਆਣਾ ਨੰਬਰ, ਤਕਰੀਬਨ ਪੰਜਾਬ ਨੰਬਰ ਟਰੈਕਟਰ ਹੁੰਦੇ ਆ। ਇੱਥੋਂ ਕਰਾਇਆ ਆਪਣਾ ਟਰੈਕਟਰ ਰੈਡੀ। ਆਪਣੇ ਆਲਾ ਟਰੈਕਟਰ ਹੁਣ ਬਾਹਰ ਲਾਤਾ, ਆਪਾਂ ਚੱਲਦੇ ਆ ਸਤਨਾਮ ਕੋਲੇ, ਤੁਰਦੇ ਆ ਇੱਥੋਂ ਤੇ ਸੁਬਾਹ ਚੈੱਕ ਕਰਾਂਗੇ। ਲੋਟ ਲੱਗਿਆ ਕੱਲ ਵਾਲਾ ਮੇਲਾ ਲਾਵਾਂਗੇ, ਜੇ ਕੋਈ ਆ ਗਈ ਪ੍ਰੋਬਲਮ, ਕਿਉਂਕਿ ਨਵਾਂ ਕੰਮ ਕੀਤਾ ਫਿਰ ਦੇਖਣਾ ਪਊਗਾ। ਆਹ ਦੇਖੋ, ਆਹ ਤਾਂ ਬਹੁਤ ਚਿਰ ਦਾ ਅੜਿਆ ਖੜਾ, ਇਹਨਾਂ ਨੂੰ ਲੈਂਦੇ ਨਹੀਂ ਕੋਈ। ਠੀਕ ਆ ਖੈਰ, ਮੇਲਿਆਂ ਮੂਲਿਆਂ 'ਚ ਤਾਂ ਵਧੀਆ ਚੱਲਦੇ ਆ। ਉਹ ਨਾ 6055 ਖੜਾ, ਉਹ ਸੋਨਾਲੀਕਾ ਖੜਾ, ਇੱਕ ਆਹ ਆ ਗਿਆ। ਕਿਸੇ ਵੀ ਵੀਰ ਭਰਾ ਨੇ ਲੈਣਾ ਤਾਂ ਬਾਈਆਂ ਨਾਲ ਕੰਟੈਕਟ ਕਰ ਸਕਦਾ। ਟਰੈਕਟਰ ਬਹੁਤ ਆ, ਹੈ ਤਰ੍ਹਾਂ ਕਿ ਇਹਨਾਂ ਦੇ ਹੋਰ ਆ ਬ੍ਰਾਂਚ, ਉੱਥੇ ਖੜੇ ਆ। ਆਹ ਤਾਂ ਐਂ ਲੱਗਦਾ ਜਿਵੇਂ ਕੋਈ ਤਗੜੀ ਏਜੰਸੀ ਹੁੰਦੀ ਆ। ਇੱਕ ਉਹ ਨਿਊ ਹਾਲੈਂਡ ਖੜਾ 4710, ਇੱਕ ਆਹ ਆ ਗਿਆ 265, ਜਿਹਦੀ ਕੱਲ ਆਪਾਂ ਰੀਲ ਪਾਈ ਸੀਗੀ। ਬਾਕੀ ਹੁਣ ਚੱਲਦੇ ਆ ਸਤਨਾਮ ਕੰਨੀ, ਸਾਰਾ ਕੁਝ ਬਣਾਇਆ ਕਰਾਂਗੇ ਬਲੌਗ, ਤੁਹਾਡੇ ਸਪੋਰਟ ਦੀ ਲੋੜ ਆ। ਬਾਬਾ ਸੁੱਖ ਰੱਖੇ। ਬਾਕੀ ਬਈ ਜਦੋਂ ਬਾਂਹ ਫੜਨੀ ਉਦੋਂ ਹੀ ਫੜਨੀ ਆ। ਇੱਧਰ ਵੀ ਦੋ ਟਰੈਕਟਰ ਬਾਹਰ ਖੜੇ ਆ। ਲਓ ਵੀ ਮਿੱਤਰੋ, ਪਵਾ ਕੇ ਤੇਲ ਇਹਨੂੰ ਲੱਦਦੇ ਆ ਟਰਾਲੇ 'ਚ। ਆਹ ਸਾਲਾ ਪਤਾ ਨਹੀਂ ਯਾਰ ਬੱਗਾ ਇਹ ਧੂੰਆਂ ਕਾਹਤੋਂ ਦਿਖਾਉਂਦਾ। ਹਾਂਜੀ ਮਿੱਤਰੋ, ਸਰਦੂਲਗੜ੍ਹ ਆ ਗਏ ਆਪਾਂ। ਡੀਜ਼ਲ ਪਵਾਇਆ ਸੀਗਾ ਤੇ ਉਹਦੇ 'ਚ ਵੀ ਪਵਾਇਆ, ਉਤਲੇ 'ਚ ਵੀ। ਧੂੰਆਂ ਨਹੀਂ ਛੱਡਿਆ ਹੈ ਤੇ ਯਾਰ, ਥੋੜਾ ਥੋੜਾ ਦਿਖਾਈ ਜਾਂਦਾ, ਊਂ ਤਾਂ ਚੱਲੀ ਜਾਂਦਾ ਟਰੈਕਟਰ, ਬੰਦ ਤਾਂ ਕੀਤਾ ਹੀ ਨਹੀਂ ਉਦੋਂ ਦਾ।
ਆਹ ਝੋਟੇ ਨੇ ਬੈਟਰੀ ਲਾਹੀ ਸੀਗੀ, ਉਹ ਟਰੈਕਟਰ ਅਸੀਂ ਬੰਦ ਕਰ ਬੈਠੇ, ਸਟਾਰਟ ਨਹੀਂ ਹੋਇਆ। ਫੇਰ ਅਸੀਂ ਸਾਰਿਆਂ ਤੋਂ ਧੱਕਾ ਲਵਾ ਲਿਆ, ਹੁਣ ਬੈਟਰੀ ਦੁਬਾਰਾ ਫੇਰ ਕੱਸ। ਬਾਕੀ ਕਰਦੇ ਆਂ ਗੱਲਬਾਤ ਜਾ ਕੇ ਉੱਥੇ। ਰਾਤ ਦੇ 2 ਵੱਜਣ ਵਾਲੇ ਹੋ ਗਏ। ਹਾਂਜੀ ਮਿੱਤਰੋ, ਬਸ ਆਪਾਂ ਪਹੁੰਚਣ ਵਾਲੇ ਰਹਿ ਗਿਆ 15 ਕਿਲੋਮੀਟਰ ਰਤੀਆ। ਭੈਣ ਚੋ ਤਿੰਨ ਚਾਰ ਵਾਰੀ ਤੇਲ ਪਾਤਾ ਇਹ ਚ, ਹੁਣ ਉਹਦੇ ਚੋਂ ਕੱਢੀ ਜਾਂਦੇ ਆ। ਉਹ 1500 ਦੇ ਤੇਲ ਨਾਲ ਮੁੜਿਆ ਸੀ ਲੁਧਿਆਣਿਓਂ, ਜਿਹਦੇ ਰੰਗੀਆਂ ਪਿੰਡ ਲਾ ਕੇ ਆਂਦਾ ਹੋਣਾ, ਤੇਲ ਫੁੱਲ ਖੋਲ੍ਹਿਆ ਸੀ। ਇਹ 2000 ਦਾ ਇਹ ਤੋਂ ਪਹਿਲਾਂ ਪਾਤਾ ਤੇ ਹੁਣ ਫਿਰ ਪੰਪ ਹੈ ਨਹੀਂ ਨੇੜੇ, ਇਹਦੇ ਚੋਂ ਕੱਢੀ ਜਾਂਦੇ ਆ। ਆਹ ਬੇਟਾ ਕੋਚ ਸਾਹਿਬ, ਉਹ ਇਹਨੂੰ ਨੀਂਦਾਂ ਚੜ੍ਹੀਆਂ ਰਹੀਆਂ ਪਹਿਲਾਂ ਤਾਂ। ਜਿਹੜੇ ਆਂਹਦੇ ਐਵੇਂ ਹੀ ਪਾਉਂਦੇ ਫਿਰਦੇ ਆ ਭਰਾਵੋ, ਬਹੁਤ ਔਖੇ ਮੇਲੇ ਲਾਉਣੇ, ਆਹ ਕੁਛ ਕਰਨਾ ਪੈਂਦਾ। ਉਧਰੋਂ ਆਹ ਖਤਮ ਚੱਲੀ ਜਾਂਦਾ, ਉਧਰੋਂ ਮੂਹਰੇ ਉਹ ਚੱਲੀ ਜਾਂਦਾ। ਬਾ ਹੁਣ ਤਾਂ ਦੱਬ ਕੇ ਸਪੋਰਟ ਕਰ ਦਿਓ ਸਾਰੇ। ਬਾਕੀ ਬਈ ਬਾਬਾ ਸੁੱਖ ਰੱਖੇ, ਕੱਲ੍ਹ ਨੂੰ ਕਰਦੇ ਆ, ਸੁਬਾਹ ਰੈਡੀ ਤੋਂ ਲਾਵਾਂਗੇ ਕੱਲ੍ਹ ਨੂੰ ਮੇਲਾ। ਬਾਕੀ ਹੁਣ ਇਸ ਤਰ੍ਹਾਂ ਦਾ ਕੰਮ ਹੋਇਆ ਤਾਂ ਕਰਕੇ ਇਹਨੂੰ ਬੰਦ ਨਹੀਂ ਕੀਤਾ। ਸਾਨੂੰ ਐਂ ਵੀ ਚੱਲ 6 ਵਜੇ ਦਾ ਸਟਾਰਟ ਕੀਤਾ, ਸੁਬਾਹ 6 ਵਜੇ ਤੱਕ 12 ਘੰਟੇ ਹੋ ਜਾਣੇ। 12 ਘੰਟੇ ਤਾਂ ਬਹੁਤ ਆ ਨਾ ਚੱਲੇ ਬਈ ਯਾਰ। ਬਾਕੀ ਵੇਹਣੇ ਆ ਚਲਾ ਕੇ, ਬਾਬਾ ਸੁੱਖ ਰੱਖੇ, ਸਾਰੇ ਦੁਆਵਾਂ ਕਰਿਓ ਬਈ। ਜਾ ਵੜੂ ਇੰਨੇ ਨਾਲ ਕਿ ਹੋਰ ਕੱਢਣਾ? ਕਿਵੇਂ? ਨਹੀਂ, ਹੁਣ ਕਿੰਨਾ ਕੁ ਰਹਿ ਗਿਆ? ਆਹੋ। ਭੈਣ ਚੋ ਇਹਦੀ ਟੈਂਕੀ 'ਚ ਕਿਹੜਾ ਕੁਛ ਨਹੀਂ ਆ। 30 ਤੇ ਹੋਇਆ ਮਾੜਾ ਜਿਹਾ, ਮੈਨੂੰ ਲੱਗਦਾ ਨਹੀਂਗਾ ਪਹੁੰਚੂਗਾ। ਹਾਂਜੀ ਮਿੱਤਰੋ, ਪਹੁੰਚ ਗਏ ਆਪਾਂ ਸਤਨਾਮ ਕੋਲੇ ਤੇ ਟਾਈਮ ਹੋ ਗਿਆ 3:45 ਦਾ। ਥੋੜ੍ਹਾ ਜਿਹਾ ਰਸਤੇ 'ਚ ਦਿੱਕਤ ਪੈ ਗਈ ਸੀਗੀ, ਡੀਜ਼ਲ ਪਵਾਇਆ ਸੀ, ਮੁੜ ਕੇ ਪੰਪ ਬੰਦ ਹੋ ਗਿਆ, ਫਿਰ ਇਹ 'ਚੋਂ ਕੱਢ ਕੇ ਉਹਦੇ 'ਚ ਪਾਇਆ 59 'ਚ, ਅੱਧਾ ਪੌਣਾ ਘੰਟਾ, ਬਾਕੀ ਲੱਗ ਹੀ ਜਾਂਦੇ 3-4 ਘੰਟੇ ਤਾਂ। ਤੇ ਅੱਜ ਦੇ ਬਲੌਗ ਦੀ ਕਰਦੇ ਆ ਸਮਾਪਤੀ। ਬਾਕੀ ਹੁਣ ਚਾਹ ਚੂ ਪੀਨੇ ਆ ਤੇ ਕੱਲ੍ਹ ਤੋਂ ਅੱਗੇ ਹੋਰ ਬਲੌਗ ਕੰਟੀਨਿਊ ਕੱਲ੍ਹ ਦਾ ਆਊਗਾ। ਇਸ ਵੇਲੇ ਮਤਲਬ ਵੀ ਜਾਂ ਨਾ ਸੁਬਾਹ ਪਾ ਦਿਆ ਕਰਾਂਗੇ 7 ਕੁ ਵਜੇ, 6-7 ਵਜੇ। ਬਈ ਫੁੱਲ ਸਾਥ ਦਿਓ, ਤੁਹਾਡੇ ਭਰਾ ਨੂੰ ਬਹੁਤ ਲੋੜ ਆ ਤੁਹਾਡੇ ਸਾਥ ਦੀ। ਹੁਣ ਅਸੀਂ ਖੜ੍ਹੇ ਆਂ, ਉਡੀਕੀ ਜਾਂਦੇ ਆ। ਆਹ ਖੜ੍ਹਾ ਮੁੰਡਾ ਸਾਡਾ ਚੋਬਰ, ਇਹਦੇ ਪਈ ਵੀ ਹੈ ਲਾਈਟ ਤੇ ਇਹਦੀ ਹੋਈ ਪਈ ਆ ਭਿਆਂ। ਕੀ ਆਂਹਦੇ ਹੁਣ ਇਹ?
ਗੇਟ ਨਹੀਂ ਖੋਲ੍ਹਦੇ, ਇਹਦੇ ਮੁੜ ਜਾਓ।